ਲਓ ਜੀ ਦੋਸਤੋ, ਆਪਾਂ ਪਵਾ ਕੇ ਆਪਣੇ ਬਰੇਟੇ ਰਿਲਾਇੰਸ ਪੰਪ ਤੋਂ ਡੀਜ਼ਲ, ਆਪਾਂ ਚੱਲ ਪਿਆਂਗੇ ਜੀ ਜੈਪੁਰ ਲਈ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣਾਂ ਨੂੰ, ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੋਂ ਜਾ ਰਹੇ ਹਾਂ ਜੀ ਆਪਾਂ ਬਰੇਟਾ ਤੋਂ ਜੈਪੁਰ ਰਾਜਸਥਾਨ। ਚੱਲਦੇ ਹਾਂ ਜੀ। ਤੇ ਟਾਈਮ ਹੋ ਗਿਆ ਜੀ 9 ਵੱਜ ਕੇ 9 ਮਿੰਟ ਹੋ ਗਏ ਸ਼ਾਮ ਦੇ। ਹੁਣ ਆਪਾਂ ਚੱਲ ਪਿਆਂਗੇ ਬਰੇਟੇ ਤੋਂ ਜੈਪੁਰ।
ਅੱਛਾ, ਬਸ ਕਦੀ ਲਿਖਣਾ ਕੰਮ ਦਾ ਬੱਚਾ ਹੈ।
ਆਪਾਂ 4 ਵੱਜ ਕੇ 48 ਮਿੰਟ ਹੋ ਗਏ। ਜੀਂਦ ਵਾਲੇ ਟੋਲ ਟੈਕਸ ਤੇ ਰਾਤ ਰੁਕ ਗਏ ਸੀ ਆਪਾਂ, ਨੀਂਦ ਆਉਣ ਲੱਗ ਗਈ ਸੀਗੀ। ਇਸ ਤੋਂ ਬਾਅਦ ਅੱਗੇ ਆ ਕੇ ਬਾਈਪਾਸ ਤੇ ਪੰਪ ਤੇ ਆਪਾਂ ਹੁਣ ਟੈਕਸ ਕਟਾਉਣ ਲੱਗੇ ਆਂਗੇ। ਆਪਣੇ ਕੋਲੇ ਪੰਜਾਬ ਹਰਿਆਣੇ ਦਾ ਟੈਕਸ ਹੈਗਾ, ਰਾਜਸਥਾਨ ਦਾ ਨਹੀਂ ਹੈਗਾ। ਇੱਥੇ ਟੈਕਸ ਕੱਟਣ ਵਾਲੀ ਲੱਗੇ ਹੋਇਆ ਬੂਥ, ਪੁੱਛਦੇ ਹਾਂ ਜੇ ਕੱਟੂਗਾ। ਤੋਂ ਨਹੀਂ ਆਪਾਂ ਹੁਣ ਨੂੰ ਕਦੋਂ ਦੇ ਰਾਜਸਥਾਨ ਦੇ ਵਿੱਚ ਐਂਟਰ ਹੋਏ ਹੁੰਦੇ। ਆਪਣੇ ਕੋਲੇ ਟੈਕਸ ਨਹੀਂ ਸੀਗਾ ਰਾਜਸਥਾਨ ਦਾ। ਤੇ ਹੁਣ ਆਪਾਂ ਜੀਂਦ ਤੋਂ ਬਾਹਰ ਇੱਕ ਪੈਟਰੋਲ ਪੰਪ ਤੋਂ ਲੱਗਿਆ ਹੋਇਆ ਸੀਗਾ, ਪੈਟਰੋਲ ਪੰਪ ਤੇ ਉਹ ਤੋਂ ਕਰਵਾਇਆ ਹੈਗਾ। ਤੇ ਨਹੀਂ ਹੁਣ ਨੂੰ ਤਾਂ ਆਪਾਂ ਕਦੋਂ ਦੇ ਰਾਜਸਥਾਨ 'ਚ ਵੜੇ ਹੁੰਦੇ। ਹਾਂਜੀ ਦੋਸਤੋ, ਆਪਾਂ ਇਸ ਟਾਈਮ ਤੇ ਚੜ੍ਹ ਰਹੇ ਹਾਂ ਜੀ ਨਾਰਨੌਲ ਵਾਲਾ ਰੋਡ, ਤੇ ਇੱਥੋਂ ਆਪਾਂ ਖੱਬੇ ਹੱਥ ਮੁੜ ਜਾਂਗੇ। ਜੇ ਆਪਾਂ ਸਿੱਧੇ ਲੰਘ ਜਾਂਗੇ, ਸਿੱਧੇ ਲੰਘ ਰੋਹਤਕ ਦਿੱਲੀ ਨੂੰ, ਆਪਾਂ ਜਾਣਾ ਨਾਰਨੌਲ ਕੋਟਪੁਤਲੀ। ਆਪਣੀ ਟੋਟਲ ਵਾਟ ਰਹਿ ਗਈ ਜੀ 282 ਕਿਲੋਮੀਟਰ, 4.5 ਘੰਟੇ ਦਾ ਟਾਈਮ ਆ। ਇੱਥੇ 110 ਦੀ ਸਪੀਡ ਹੈ ਜੀ ਇਸ ਰੋਡ ਤੇ। ਲੋ ਜੀ ਮਿੱਤਰੋ, ਆਪਾਂ 112 ਕਿਲੋਮੀਟਰ ਉਰੇ ਤੱਕ ਆ ਟੋਲ ਟੈਕਸ ਤੱਕ ਆ ਗਏ ਆਂਗੇ ਇਸ ਰੋਡ ਤੋਂ, ਹਰਿਆਣਾ ਐਕਸਪ੍ਰੈਸ ਤੋਂ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਸਭ ਤੋਂ ਵੱਡਾ ਟੋਲ ਟੈਕਸ ਆ ਜੀ ਇਸ ਰੋਡ ਤੇ। 5 ਕਿਲੋਮੀਟਰ ਤੋਂ ਬਾਅਦ ਆਪਾਂ ਹਰਿਆਣਾ ਐਕਸਪ੍ਰੈਸ ਇਹ ਰੋਡ ਛੱਡ ਦਾਂਗੇ। ਇੱਕ ਵਾਰ ਇਸ ਰੋਡ ਤੇ ਮੈਂ ਪਹਿਲਾਂ ਵੀ ਆਇਆ ਸੀਗਾ, ਉਦੋਂ ਵੀ ਜੈਪੁਰ ਦਾ ਆਪਣੇ ਕੋਲੇ ਰੂਟ ਸੀਗਾ। ਉਹ ਉਧਰ ਪਰਲੀ ਸਾਈਡ ਇੱਕ ਢਾਬਾ, ਢਾਬੇ ਤੇ ਆਪਾਂ ਖਾਣਾ ਵਗੈਰਾ ਖਾਧਾ ਸੀ ਰਾਤ ਨੂੰ। 13 ਕਿਲੋਮੀਟਰ ਕੋਟਪੁਤਲੀ 54, ਜੈਪੁਰ 163 ਕਿਲੋਮੀਟਰ ਵਾਟ ਰਹਿ ਗਈ ਜੀ, 163 ਕਿਲੋਮੀਟਰ। ਜਿੱਥੇ ਬਸ ਆਪਾਂ ਪਹੁੰਚਣਾਗਾ ਉਹ 5 ਕਿਲੋਮੀਟਰ ਅੱਗੇ ਹੈਗਾ, ਜੈਪੁਰ ਦੇ ਵਿੱਚ ਹੀ ਹੈ। ਆਪਣਾ ਰਾਣੀ ਦਾ ਦੂਜਾ ਚੱਕਰ ਹੈ ਜੀ ਜੈਪੁਰ ਦਾ, ਪੰਜਾਬ ਟੂ ਰਾਜਸਥਾਨ। ਇੱਥੋਂ ਜੀ ਕੋਟਪੁਤਲੀ ਨੂੰ ਮੁੜ ਗਿਆ ਜੈਪੁਰ ਨੂੰ। ਜੇ ਆਪਾਂ ਇਹ ਰਸਤਾ ਬਿਲਕੁਲ ਸਿੱਧਾ ਲੰਘ ਜਾਂਗੇ ਤਾਂ ਆਪਾਂ ਨਾਰਨੌਲ ਨੂੰ ਵਗ ਜਾਂਗੇ ਜੀ। ਆਪਾਂ ਇੱਥੋਂ ਕੱਟ ਮਾਰ ਗਏਗੇ ਰੋਡ ਤੋਂ। ਆ ਲਓ ਜੀ, ਨਾਰਨੌਲ ਲਿਖਿਆ ਪਿਆ ਜੈਪੁਰ, ਦਿੱਲੀ ਕੋਟਪੁਤਲੀ।
ਲਓ ਜੀ ਦੋਸਤੋ, ਆਪਣਾ ਸਫ਼ਰ 275 ਕਿਲੋਮੀਟਰ ਕਲੀਅਰ ਹੋ ਗਿਆ ਜੀ। ਤੇ ਇਹ ਆਪਾਂ ਨੂੰ ਇੱਕ ਚੋਟੀਆਂ ਵਾਲਾ ਟੋਲ ਟੈਕਸ ਆਇਆ ਸੀਗਾ ਔਰ ਇੱਕ ਆਇਆ ਸੀਗਾ ਜੀਂਦ, ਜਿੱਥੇ ਆਪਾਂ ਰਾਤ ਕੱਟੀ ਸੀ। ਇੱਕ ਇਹ ਤੋਂ ਬਾਅਦ ਨਾਰਨੌਲ ਕੋਲੇ ਆਇਆ ਜੀ, ਇੱਕ ਆਹ ਟੋਲ ਟੈਕਸ ਆ ਗਿਆ ਜੀ। ਇਹ ਹਰਿਆਣੇ ਦੇ ਵਿੱਚ ਹੈ ਜੀ, ਰਾਜਸਥਾਨ ਐਂਟਰ ਹੋਣ ਤੋਂ ਪਹਿਲਾਂ ਆਇਆ ਜੀ। ਜੀ ਦੋਸਤੋ, ਆਪਾਂ ਜੈਪੁਰ ਨੂੰ ਜਾਂਦੇ ਹੋਏ ਰਸਤੇ ਵਿੱਚ ਵੀ ਪਹਾੜ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਪਹਾੜ ਨੇਗੇ। ਉਹ ਦੇਖੋ ਸਾਹਮਣੇ ਕਿੱਡਾ ਵੱਡਾ ਪਹਾੜ ਆ, ਲੇਕਿਨ ਇਹ ਹਰਿਆਣੇ ਦੇ ਵਿੱਚ ਨੇ, ਰਾਜਸਥਾਨ 'ਚ ਨਹੀਂ ਹੈਗੇ। ਰਾਜਸਥਾਨ 'ਚ ਵੀ ਹੈਗੇ ਨੇ। ਜਿਹੜੇ ਰੋਡ ਆਪਾਂ ਜਾ ਰਹੇ ਹਾਂ, ਇਹਦੇ ਖੱਬੇ ਹੱਥ ਵੀ ਨੇ, ਸੱਜੇ ਹੱਥ ਵੀ ਨੇਗੇ। ਲਓ ਜੀ ਦੋਸਤੋ, ਆਪਾਂ ਰਾਜਸਥਾਨ ਦੇ ਵਿੱਚ ਐਂਟਰ ਹੋ ਗਏ। ਇਹ ਗਨੋਟਾ ਕੋਈ ਥੋੜ੍ਹੇ ਅੱਗੇ ਅੱਗੇ ਇੱਕ ਪਿੰਡ ਆ, ਉੱਥੋਂ ਪਹਿਲਾਂ ਇੱਕ ਹੋਰ ਪਿੰਡ ਆਉਂਦਾ, ਉੱਥੋਂ ਆਪਾਂ ਰਾਜਸਥਾਨ ਦੇ ਵਿੱਚ ਐਂਟਰ ਹੋ ਗਏ ਆਂਗੇ। Welcome to Rajasthan ਜੀ। ਹਾਂਜੀ ਦੋਸਤੋ, ਆਪਾਂ ਇਸ ਟਾਈਮ ਤੇ ਸ਼ਹਿਰ ਕ੍ਰਾਸ ਕਰ ਰਹੇ ਹਾਂ ਜੀ, ਕੋਟਪੁਤਲੀ, ਜੋ ਕਿ ਰਾਜਸਥਾਨ ਦਾ ਸ਼ਹਿਰ ਹੈਗਾ। ਕੋਟਪੁਤਲੀ ਪਹੁੰਚ ਗਏ ਆਪਾਂ ਤੇ ਬਾਕੀ ਆਪਣਾ ਸਫ਼ਰ 110 ਕਿਲੋਮੀਟਰ ਦਾ ਕੋਲ ਟੋਟਲ ਸਫ਼ਰ ਰਹਿ ਗਿਆ ਜੀ। ਹਾਂਜੀ ਦੋਸਤੋ, ਆਪਾਂ 350 ਕਿਲੋਮੀਟਰ ਵਾਂਗੂ ਸਫ਼ਰ ਤੈਅ ਕਰਕੇ ਆ ਗਏ। ਦੁਬਾਰੇ 9:11 ਮਿੰਟ ਹੋ ਗਏ। 9 ਵਜੇ ਆਪਾਂ ਰਾਤ ਬਰੇਟੇ ਤੋਂ ਚੱਲੇ ਸੀਗੇ ਆਪਣੇ ਸ਼ਹਿਰ ਤੋਂ। ਇੱਥੇ ਥੋੜ੍ਹਾ ਜਿਹੀ ਦਿੱਕਤ ਆਈ ਆ ਰੋਡ ਦੀ, ਕਿਉਂਕਿ ਇਹ ਰੋਡ ਬਣੀ ਜਾਂਦਾ ਗਾ ਨਵਾਂ, ਤੁਸੀਂ ਦੇਖ ਸਕਦੇ ਹੋਗੇ। ਉਹ 350 ਕਿਲੋਮੀਟਰ ਵਾਂਗੂ ਆ ਗਏ, ਆਪਾਂ ਨੂੰ ਕਿਤੇ ਵੀ ਕੋਈ ਦਿੱਕਤ ਨਹੀਂ ਆਈ ਕਿਤੇ ਵੀ ਰੋਡ ਦੀ। ਸਭ ਟੌਪੋ ਟੌਪ ਰੋਡ ਆਇਆ, ਵਧੀਆ ਰੋਡ ਆਇਆ, ਕੋਈ ਦਿੱਕਤ ਨਹੀਂ, ਬਸ ਥੋੜ੍ਹੀ ਜਿਹੀ ਉਰੇ ਪ੍ਰੋਬਲਮ ਆਈ ਆ। ਇਹ ਸ਼ਹਿਰ ਹੈਗਾ ਸ਼ਾਹਪੁਰਾ। ਸ਼ਾਹਪੁਰਾ ਸ਼ਹਿਰ ਦੇ ਵਿੱਚ ਇਹ ਹਜੇ ਪੁਲ ਦਾ ਕੰਮ ਵਿਚਾਲੇ ਖੜ੍ਹਿਆ ਜੀ, ਚੱਲ ਵੀ ਨਹੀਂ ਰਿਹਾ, ਆਪਾਂ ਕਹਦੇ ਵੀ ਚੱਲੀ ਜਾਂਦਾ, ਹਜੇ ਬਣੀ ਜਾਂਦਾ, ਵਿਚਾਲੇ ਖੜ੍ਹਿਆ ਹੈਗਾ। ਦੋਸਤੋ, ਇੱਕ ਟੋਲ ਟੈਕਸ ਆਪਾਂ ਹੋਰ ਟੱਪ ਗਏ ਆਂਗੇ। ਇਹ ਆ ਗਿਆ ਜੀ ਜੈਪੁਰ ਤੋਂ 60 ਕਿਲੋਮੀਟਰ ਪਹਿਲਾਂ ਆ ਗਿਆ ਆਪਾਂ ਨੂੰ। ਜੈਪੁਰ ਤੋਂ 60 ਕਿਲੋਮੀਟਰ ਪਹਿਲਾਂ ਕਾਫੀ ਵੱਡਾ ਟੋਲ ਟੈਕਸ ਹੈ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਜੈਪੁਰ। 10:26 ਮਿੰਟ ਹੋ ਗਏ ਜੀ ਸਵੇਰ ਦੇ। ਜੈਪੁਰ ਆਪਾਂ ਪਹੁੰਚ ਗਏ ਆਂਗੇ ਤੇ 7 ਕਿਲੋਮੀਟਰ ਦੀ ਲੋਕੇਸ਼ਨ ਰਹਿ ਗਈ ਜਿੱਥੇ ਆਪਾਂ ਇਹ ਸਮਾਨ ਉਤਾਰਨਾ ਹੈਗਾ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ। ਆ ਸਾਹਮਣੇ ਘਰ 'ਚ ਆਪਾਂ ਸਮਾਨ ਉਤਾਰਨਾ ਹੈਗਾ ਤੇ ਇਸ ਟਾਈਮ ਤੇ ਆਪਾਂ ਬਾਹਰ ਖੜ੍ਹੇ ਆਂਗੇ, ਬਾਈ ਬੰਦੇ ਬੁਲਾਈ ਜਾਂਦਾ ਉਤਾਰਨ ਵਾਸਤੇ। ਜੀ ਦੋਸਤੋ, ਆਪਾਂ ਜੈਪੁਰ ਸ਼ਹਿਰ ਦੇ ਵਿੱਚ ਮਾਲ ਡਿਲੀਵਰ ਕਰ ਦਿੱਤਾ ਗਾ ਤੇ ਚਾਹ ਪਾਣੀ ਪੀ ਲਿਆ। ਹੁਣ ਆਪਾਂ ਇੱਥੋਂ ਲਈ ਚੱਲਦੇ ਹਾਂ ਜੀ ਆਪਣੇ ਸ਼ਹਿਰ ਵਾਪਸ ਬਰੇਟਾ ਮੰਡੀ ਲਈ, ਕਿਉਂਕਿ ਲੱਗਣਗੇ 10-12 ਘੰਟੇ ਤਾਂ ਲੱਗ ਹੀ ਜਾਣਗੇ।
Bluetooth mode.
ਤੇ ਦੁਬਾਰੇ 12 ਵੱਜ ਚੁੱਕੇ ਨੇ ਜੀ। ਆਪਾਂ ਹੁਣ ਦੁਬਾਰੇ ਚੱਲਦੇ ਹਾਂ ਆਪਣੇ ਸ਼ਹਿਰ ਲਈ। ਆਪਣੇ ਨਾਲ ਜੁੜਨ ਲਈ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।